ਸਤਿਨਾਮ ਵਾਹਿਗੁਰੂ ਸਾਹਿਬ ਜੀ। ਜੋ ਮੰਗੈ ਸਭ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ।
ਅ, ਬਾਬਾ ਜੀ, ਪੂਰਾ ਨਾਮ ਕੀ ਹੈ?
ਅ, ਭਾਈ ਜਗਦੀਪ ਸਿੰਘ ਜੀ ਝੰਡੂਕੇ।
ਬਾਬਾ ਜੀ, ਭਾਈ ਘਨ੍ਹਈਆ ਸਿੰਘ ਸਭਾ ਜਿਹੜੀ ਬਣੀ ਹੋਈ ਹੈ, ਹਾਂ ਗ੍ਰੰਥੀ ਸਭਾ ਬਣੀ ਹੋਈ ਹੈ, ਤਾਂ ਆਪਾਂ ਗੱਲ ਕਰ ਲਈ, ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਲਾਂਗਰੀ ਦੇ ਜਿਹੜੇ ਨਾ ਸੀਗੇ ਗੁਰੂ ਘਰ ਦੇ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਤਾਂ ਤੁਸੀਂ ਵੀ ਇੱਥੇ ਪਹੁੰਚਦੇ ਹੋ, ਕੀ ਪੂਰਾ ਮਾਮਲਾ ਹੈਗਾ ਹੈ?
ਹਾਂਜੀ ਜੀ। ਸਭ ਤੋਂ ਪਹਿਲਾਂ ਜੀ ਸਾਰੀ ਸੰਗਤ ਨੂੰ <clears throat> Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਗੁਰੂ ਹਰਰਾਏਪੁਰ ਪਿੰਡ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ, ਉਹਦੇ ਇੱਕ ਗੁਰੂ ਘਰ ਦੇ ਲਾਂਗਰੀ ਸੇਵਾਦਾਰ ਦੀ ਇੱਕ ਪਿੰਡ ਦੇ ਵਿਅਕਤੀ ਵੱਲੋਂ ਜਿਹੜੀ ਬੁਰੀ ਤਰ੍ਹਾਂ ਜਿਹੜੀ ਕੁੱਟਮਾਰ ਉਹ ਕੀਤੀ ਗਈ ਸੀ। ਉਹ ਮਾਮਲਾ ਜਿਹੜੀ ਵੀਡੀਓ ਕਿਸੇ ਵਿਅਕਤੀ ਵੱਲੋਂ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਵੱਲੋਂ ਬਣਾ ਕਰਕੇ ਜਿਹੜੀ ਕੈਮਰੇ ਤੋਂ ਲਾ ਕੇ ਉਹ ਭਾਈ ਘਨ੍ਹਈਆ ਗ੍ਰੰਥੀ ਸਭਾ ਗਰੁੱਪ ਦੇ ਵਿੱਚ ਆਈ, ਜਿਸ ਦੇ ਵਿੱਚ ਗਰੁੱਪ ਦੇ ਅਹੁਦੇਦਾਰਾਂ ਵੱਲੋਂ ਉਸ ਦੀ ਛਾਣਬੀਣ ਕਰਕੇ ਸਾਰੀ ਜਿਹੜੀ ਟੀਮ ਸੀ ਰਾਇਵਾੜੀ ਕਰਕੇ ਜਿਹੜਾ ਉੱਥੇ ਸਾਨੂੰ ਜਾਣ ਦਾ ਮੌਕਾ ਸੀ, ਜਿਹੜਾ ਉੱਥੇ ਜਾ ਕੇ ਦੇਖਿਆ, ਜੋ ਸਿਵਲ ਹਸਪਤਾਲ ਜਿਹੜਾ ਗੋਨਿਆਣੇ ਦੇ ਵਿੱਚ ਹੈ, ਉੱਥੇ ਜਿਹੜੇ ਉਹ ਬਾਬਾ ਜੀ ਸਨ ਲਾਂਗਰੀ ਭਾਈ ਮੁਖਤਿਆਰ ਸਿੰਘ ਜੀ, ਜਿਹੜੇ ਪਿਛਲੇ ਛੇ ਮਹੀਨਿਆਂ ਤੋਂ ਜਿਹੜਾ ਉੱਥੇ ਗੁਰਦੁਆਰਾ ਸਾਹਿਬ ਵਿੱਚ ਲਾਂਗਰੀ ਦੀ ਸੇਵਾ ਜਿਹੜੀ ਉਹ ਕਰ ਚੁੱਕੇ ਸੀ। ਵਿੱਚ ਦੀ ਥੋੜ੍ਹਾ ਜਿਹਾ ਸਮਾਂ ਚਲੇ ਗਏ ਅਤੇ ਪਿੰਡ ਨੂੰ ਵਧੀਆ ਲੱਗੇ ਤਾਂ ਉਹ ਦੁਬਾਰਾ ਜਿਹੜਾ ਡੇਢ ਕੁ ਮਹੀਨਾ ਪਿਛਲੇ ਸਮੇਂ ਤੋਂ ਆਏ ਸੀ ਗੁਰਦੁਆਰਾ ਸਾਹਿਬ ਦੇ ਵਿੱਚ। ਸੋ ਪਿੰਡ ਦੇ ਇੱਕ ਵਿਅਕਤੀ ਵੱਲੋਂ, ਜਿਹਨੂੰ ਆਪਾਂ ਮਾਨਸਿਕ ਤੌਰ 'ਤੇ ਵੀ ਮਾੜਾ ਨਹੀਂ ਕਹਿ ਸਕਦੇ, ਬੜਾ ਹੱਟਾ ਕੱਟਾ ਸੀ ਉਹ ਜਿਹੜਾ ਵਿਅਕਤੀ ਸੀ, ਇੱਕ ਮੋਨਾ ਸੀ, ਜਿਹੜੇ ਉਸਦੇ ਕੇਸ ਨਹੀਂ ਸੀ, ਦਾੜ੍ਹੀ ਨਹੀਂ ਸੀ, ਨਾ ਤਾਂ ਉਹਦਾ ਅੰਮ੍ਰਿਤ ਛਕਿਆ। ਇੱਕ ਗੁਰੂ ਦਾ ਸਿੱਖ ਜਿਹੜਾ ਮੰਜੇ 'ਤੇ ਪਿਆ ਹੋਇਆ ਸੀ, ਗੁਰਦੁਆਰਾ ਸਾਹਿਬ ਦਾ ਲਾਂਗਰੀ ਸੀ, ਮੰਜੇ 'ਤੇ ਪਏ ਹੋਏ 'ਤੇ ਗਾਤਰਾ ਪਾਇਆ ਹੋਇਆ ਸੀ ਅਤੇ ਦਮਾਲਾ ਸਜਿਆ ਹੋਇਆ ਸੀ। ਉਸ 'ਤੇ ਆ ਕੇ ਸੋਟੀਆਂ ਦੇ ਨਾਲ ਵਾਰ ਕਰਦਾ, ਗਾਲ ਦੁੱਪੜ ਦਿੰਦਾ। ਸਵੇਰੇ ਅੰਮ੍ਰਿਤ ਵੇਲੇ ਦਾ ਟਾਈਮ ਸੀ, ਜਿਹੜਾ ਉਸ ਦੇ ਵਿੱਚ ਹੁਕਮਨਾਮਾ ਸਾਹਿਬ ਕੈਮਰੇ ਦੇ ਵਿੱਚ ਉੱਦਾਂ ਸੁਣਾਈ ਦੇ ਰਿਹਾ। ਤਾਂ ਜਿਹੜਾ ਉਸਨੂੰ ਆ ਕੇ ਸੇਵਾਦਾਰ ਨੂੰ ਕੁਝ ਗਾਲਾਂ ਵਗੈਰਾ ਦਿੱਤੀਆਂ, ਚਾਹ ਦੇ ਮਸਲੇ 'ਤੇ ਜਿਹੜਾ ਉਸਨੂੰ ਕੁੱਟਮਾਰ ਕੀਤੀ। ਸਾਡੀ ਟੀਮ ਨੇ ਉੱਥੇ ਪਹੁੰਚ ਕੇ ਬਾਬਾ ਜੀ ਦੀ ਸਾਰ ਲਿੱਤੀ, ਗੱਲਬਾਤ ਕੀਤੀ। ਅਸੀਂ ਸਾਰੀ ਗੱਲਬਾਤ ਕੀਤੀ ਜਦੋਂ ਤਾਂ ਸਾਨੂੰ ਪਤਾ ਲੱਗਿਆ ਜਿਹੜਾ ਉਹ ਵਿਅਕਤੀ ਹੈ ਉਹ ਪਿਛਲੇ ਸਮੇਂ ਜਿਹੜੀ ਕਮੇਟੀ ਸੀ ਗੁਰਦੁਆਰਾ ਸਾਹਿਬ ਦੀ ਰਹੀ ਸੀ ਪ੍ਰਬੰਧਕ, ਉਹਨਾਂ ਦੇ ਜਿਹੜੇ ਪ੍ਰਧਾਨ ਸਾਹਿਬ ਸੀ ਉਹਨਾਂ ਦਾ ਭਤੀਜਾ ਸੀ, ਉਹਨੇ ਜਿਹੜੀ ਸੇਵਾਦਾਰ ਦੀ ਕੁੱਟਮਾਰ ਕੀਤੀ। ਅਤੇ ਅਸੀਂ ਜਦੋਂ ਉੱਥੇ ਗਏ ਤਾਂ ਕੋਈ ਵੀ ਜਿਹੜੀ ਪਿਛਲੇ ਪੰਦਰਾਂ ਤਰੀਕ ਦੀ ਇਹ ਘਟਨਾ ਹੋਈ ਹੈ, ਪਿਛਲੇ ਪੰਦਰਾਂ ਤਰੀਕ ਤੋਂ ਅੱਜ ਦੇਖ ਲਓ ਉੱਨੀ ਤਰੀਕ ਹੋਈ ਹੈ, ਅਤੇ ਕੋਈ ਵੀ ਜਿਹੜੀ ਕਾਰਵਾਈ ਸੀ ਉਹ ਵਿਅਕਤੀ 'ਤੇ ਨਹੀਂ ਹੋਈ। ਅਸੀਂ ਜਦੋਂ ਗਏ ਉੱਥੇ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ, ਭਾਈ ਘਨ੍ਹਈਆ ਗ੍ਰੰਥੀ ਸਭਾ ਦੇ ਸਰਪ੍ਰਸਤ ਬਾਬਾ ਦਾਰਾ ਸਿੰਘ ਜੀ ਅਕਲੀਆ, ਪ੍ਰਧਾਨ ਭਾਈ ਕਰਨ ਸਿੰਘ ਜੀ ਝੰਡੂਕੇ, ਇਹਨਾਂ ਦੀ ਦੇਖ ਰੇਖ ਦੇ ਵਿੱਚ ਇਹ ਸਾਰੀ ਕਾਰਵਾਈ ਹੋਈ। ਜਦੋਂ ਇਹਨਾਂ ਨੂੰ ਐਸ ਐਚ ਓ ਸਾਹਿਬ ਨਾਲ ਇਹਨਾਂ ਨੇ ਗੱਲ ਕੀਤੀ, ਭਾਈ ਦਾਰਾ ਸਿੰਘ ਅਕਲੀਆ ਜੀ ਨੇ, ਐਸ ਐਚ ਓ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੇ ਉਹ ਵਿਅਕਤੀ ਹੈ ਉਹਨੂੰ ਅਰੈਸਟ ਕੀਤਾ ਜਾਵੇਗਾ, ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਪਰ ਉੱਨੀ ਤਰੀਕ ਹੋ ਗਈ, ਅੱਜ ਤੱਕ ਕੋਈ ਵੀ ਉਸ ਵਿਅਕਤੀ 'ਤੇ ਜਿਹੜੀ ਕਾਰਵਾਈ ਉਹ ਨਹੀਂ ਹੋਈ। ਅਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਿਹੜੀ ਉਸ ਵਿਅਕਤੀ 'ਤੇ ਕਾਰਵਾਈ ਕੀਤੀ ਜਾਵੇ ਅਤੇ ਗੁਰਦੁਆਰਾ ਸਾਹਿਬ ਦੇ ਜਿਹੜੇ ਗ੍ਰੰਥੀ ਸਿੰਘ ਹਨ ਜਾਂ ਡਾਲੀ ਵਾਲੇ ਜਾਂ ਲਾਂਗਰੀ ਸੇਵਾਦਾਰ ਹਨ, ਉਹਨਾਂ ਨੂੰ ਬਣਦਾ ਮਾਣ ਸਨਮਾਨ ਜਿਹੜਾ ਉਹ ਦਿੱਤਾ ਜਾਵੇ। ਅਤੇ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ, ਜੇਕਰ ਉਸ ਵਿਅਕਤੀ 'ਤੇ ਕੋਈ ਵੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਭਾਈ ਘਨ੍ਹਈਆ ਗ੍ਰੰਥੀ ਸਭਾ ਦੇ ਅਹੁਦੇਦਾਰ ਹਨ, ਵੱਖ-ਵੱਖ ਸੰਸਥਾਵਾਂ ਹਨ, ਸਾਰੀਆਂ ਉੱਥੇ ਪਹੁੰਚ ਕੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ। ਜਿਹੜੀ ਵੀ ਕਾਰਵਾਈ ਹੋਵੇਗੀ ਉਹ ਅਸੀਂ ਉੱਥੇ ਕਰਾਂਗੇ।
ਬਾਬਾ ਜੀ, ਆਪਾਂ ਜੇ ਗੱਲ ਕਰੀਏ ਜਿਹੜੇ ਆਪਣੇ ਗਾ- ਉੱਥੇ ਸੀ ਲੰਗਰੀ ਸੀ, ਉਹਨਾਂ ਦੇ ਹਾਲਾਤ ਕੀ ਨੇ ਜਾਂ ਕਿਸ ਤਰ੍ਹਾਂ ਦੀ ਸ- ਚੋਟਾਂ ਉਹਨਾਂ ਦੇ ਆਈਆਂ ਨੇ?
ਉਹਨਾਂ ਦੇ ਹਾਲਾਤ ਨੇ ਜਦੋਂ ਅਸੀਂ ਉੱਥੇ ਜਾ ਕੇ ਦੇਖਿਆ ਜੀ, ਗੱਲਬਾਤ ਕੀਤੀ, ਉਹਨਾਂ ਦੇ ਪੱਟ 'ਤੇ ਸੋਟੀਆਂ ਵੱਜੀਆਂ ਨੇ, ਲੀਲ ਪਈ ਹੋਈ ਸੀ। ਅਸੀਂ ਉੱਦਾਂ ਸਾਰਾ ਕੁਝ ਦੇਖਿਆ ਉੱਥੇ ਜਾ ਕੇ, ਲੱਤਾਂ 'ਤੇ ਲੀਲ ਪਈ ਹੋਈ ਸੀ, ਸਿਰ ਦੇ ਵਿੱਚ ਵੀ ਉਹਨਾਂ ਨੇ ਸੋਟੀ ਮਾਰੀ ਸੀ, ਪਰ ਜਿਹੜੀ ਉਸ ਸੇਵਾਦਾਰ ਨੇ ਬਚਤ ਕੀਤੀ, ਕੁਰਸੀ ਦੇ ਨਾਲ ਰੋਕਿਆ।
ਤੇ ਕਿੰਨੀ ਕੁ ਉਮਰ ਦੇ ਹੈਗੇ ਸੀ ਜਿਹੜੇ ਲੰਗਰੀ ਸੀਗੇ?
ਉਮਰ ਤਕਰੀਬਨ ਉਹਨਾਂ ਦੀ ਹੈਗੀ ਆ ਜੀ ਪਚਵੰਜਾ ਸਾਲ ਬਾਬਾ ਜੀ ਦੀ। ਹਾਂਜੀ, ਅਤੇ ਜਿਹੜਾ ਉਹ ਵਿਅਕਤੀ ਆ ਉਸਦੀ ਵੀ ਉਮਰ ਹੈਗੀ ਆ ਪੰਜਾਹ ਪਚਵੰਜਾ ਸਾਲ ਦੀ, ਅਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਸਿਆਣਾ ਬਿਆਣਾ ਬੰਦਾ ਸੀ, ਪਰ ਉਹਨੂੰ ਸੋਚਣਾ ਚਾਹੁੰਦੇ ਸੀ ਬਾਬਾ ਜੀ ਨੇ, ਬਜ਼ੁਰਗ ਨੇ।
ਬਾਬਾ ਜੀ, ਮੈਂ ਗੱਲ ਕਰ ਲਈ ਜਿਵੇਂ ਨਾ ਤੁਸੀਂ ਕਿਹਾ ਐਸ ਸਾਹਿਬ ਨਾਲ ਗੱਲ ਹੋਈ ਤੁਹਾਡੀ ਦੁਬਾਰਾ ਹੀ ਹੱਲ ਹੋਈ ਨਹੀਂ ਹੋਣੀ ਨਾ, ਤਾਂ ਲੱਗਦਾ ਨਹੀਂ ਜਾਂ ਹੁਣ ਤੱਕ ਉਹਨੂੰ ਮਾਫੀ ਮੰਗਣੀ ਚਾਹੀਦੀ ਸੀ ਜਾਂ ਉਹ 'ਤੇ ਬਣਦੀ ਕਾਰਵਾਈ ਤੁਸੀਂ ਚਾਹੁੰਦੇ ਹੋ?
ਨਹੀਂ ਜੀ, ਇਹਨਾਂ ਮਾਫੀ ਵਾਸਤੇ ਅੱਜ ਜਦੋਂ ਸਾਡੀ ਗੱਲ ਹੋਈ ਉੱਥੇ ਪ੍ਰਬੰਧਕਾਂ ਦੇ ਨਾਲ, ਦੇਖੋ ਪ੍ਰਬੰਧਕ ਕਮੇਟੀ ਹੈ ਜਿਹੜੀ ਉਹ ਬਾਬਾ ਲਾਂਗਰੀ ਜੀ ਨੇ, ਜਿਹੜੇ ਭਾਈ ਮੁਖਤਿਆਰ ਸਿੰਘ ਜੀ, ਉਹਨਾਂ ਦੇ ਨਾਲ ਹੈ ਸਾਰੀ ਪ੍ਰਬੰਧਕ ਕਮੇਟੀ। ਉਹਨਾਂ ਦੇ ਕੋਲ ਅੱਜ ਕੁਝ ਨਿਹੰਗ ਸਿੰਘਾਂ ਵੱਲੋਂ ਇੱਕ ਜਥੇਬੰਦੀ ਹੋਵੇਗੀ ਕੋਈ, ਸ਼ਾਇਦ ਮੈਂ ਨਾਂ ਨਹੀਂ ਜਾਣਦਾ, ਉਹਨਾਂ ਦੇ ਥਰੂ ਫੋਨ ਆਇਆ ਵੀ ਰਾਜੀ ਬੰਦਾ ਕਰਾ ਦਈਏ, ਪਰ ਇਹ ਬਿਲਕੁਲ ਗਲਤ ਹੈ ਜਿਹੜਾ ਇਸੇ ਤਰ੍ਹਾਂ ਰਾਜੀ ਬੰਦਾ ਕਰਵਾਉਣਾ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬਾਬੇ ਦੀ ਕੁੱਟਮਾਰ ਹੋਈ ਹੈ ਸੇਵਾਦਾਰ ਦੀ, ਵੀ ਉਹ ਜਿਹੜਾ ਵਿਅਕਤੀ ਹੈ ਉਸ 'ਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ।